ਹਾਂਜੀ ਹਰਪਾਲ ਕੌਰ ਜੀ, ਅੱਜ ਤੁਸੀਂ ਏਡੀਸੀ ਸਾਹਿਬ ਨੂੰ ਮਿਲੇ ਹੋਗੇ, ਕੀ ਕੁਛ ਗੱਲਬਾਤ ਹੋਈ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਅਸੀਂ ਅੱਜ ਏਡੀਸੀ ਸਰ ਨੂੰ ਮਿਲੇ ਹਾਂ ਜੀ। ਕਾਫੀ ਮੁੱਦੇ ਤੇ ਸਾਡੇ ਮਨਰੇਗਾ ਦੇ ਵੀ ਸੀ ਤੇ ਹੜ੍ਹਮਾਰੀ ਦੇ ਵਿੱਚ ਜੋ ਘਰਾਂ ਦਾ ਨੁਕਸਾਨ ਹੋਇਆ ਉਹਦਾ ਵੀ ਸੀ, ਤੇ ਏਡੀਸੀ ਸਰ ਨੇ ਸਾਨੂੰ ਇਹੀ ਭਰੋਸਾ ਦਿੱਤਾਗਾ ਵੀ ਭਾਈ ਜਿਹੜੇ ਵੀ ਤੁਹਾਡੇ ਕੰਮ ਨੇ ਬਹੁਤ ਵਧੀਆ ਤਰੀਕੇ ਨਾਲ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਵੀ ਅਸੀਂ ਇੱਕ ਚਿੱਠੀ ਲਿਖ ਦਿਆਂਗੇ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ ਲਿਖੂਗੀ। ਜੋ ਸਾਡੇ ਕੰਮ ਪਏ ਨੇ ਅਧੂਰੇ, ਮੰਨ ਕੇ ਚੱਲੋ ਡਰੇਨਾਂ ਦੇ ਕੰਮ ਬੰਦ ਕਰਤੇ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ, ਤੇ ਨਾਲਿਆਂ ਦੇ ਕੰਮ ਬੰਦ ਕਰ ਦਿੱਤੇ, ਫਿਰ ਸੜਕਾਂ ਦੇ ਕੰਮ ਬੰਦ ਕਰ ਦਿੱਤੇ। ਉਹਦੇ ਵਿੱਚ ਇਹ ਹੈਗਾ ਵੀ ਉਹ ਸਾਰੇ ਕੰਮਾਂ ਦੀ ਅਸੀਂ ਮੰਗ ਕੀਤੀ ਆ ਵੀ ਉਹ ਸਾਰੇ ਕੰਮ ਸਾਡੇ ਬਹਾਲ ਹੋਣ, ਸਾਨੂੰ ਸਾਡੇ ਮਨਰੇਗਾ ਵਰਕਰਾਂ ਨੂੰ ਸਾਨੂੰ ਕੰਮ ਦਿੱਤਾ ਜਾਵੇ।
ਤੇ ਹੋਰ ਤੁਹਾਡੇ ਕਿਹੜੇ ਕੰਮ ਤੇ ਜਿਹੜੇ ਜਿਵੇਂ ਮਤਲਬ ਮ੍ਰਿਤਕ ਵਾਲੇ ਬੰਦੇ ਜਿਹੜੇ ਉਹਨਾਂ ਦੇ ਚੈੱਕ ਵਗੈਰਾ?
ਹਾਂ, ਇੱਕ ਮੰਨ ਕੇ ਚਲੋ ਜੀ, ਮਤਲਬ ਖੇੜੀ ਪਿੰਡ ਦੇ ਵਿੱਚ ਮੇਟ ਦੀ ਕੁੜੀ ਦੀ ਮੌਤ ਹੋ ਗਈ ਸੀ, ਉਹਦਾ ਹਜੇ ਪੈਸਾ ਪਿਆਗਾ ਸਰਕਾਰ ਕਨੀ। ਤੇ ਫਿਰ ਇੱਕ ਆਪਣੇ ਭਾਈ ਕੀ ਪਸੌਰ ਦੇ ਵਿੱਚ ਬਾਪੂ ਮੁੱਕਿਆ ਸੀ, ਉਹਨਾਂ ਦਾ ਚੈੱਕ ਪਿਆ ਸੀ, ਉਹਦੇ ਉੱਤੇ ਮੁੱਦੇ ਤੇ ਗੱਲ ਕਰੀ ਅਸੀਂ ਨੇ ਵੀ ਉਹ ਸਾਨੂੰ ਦਿੱਤਾ ਜਾਵੇ। ਸਾਨੂੰ ਭਰੋਸਾ ਦਿਵਾਇਆ ਏਡੀਸੀ ਸਰ ਨੇ ਵੀ ਕੁਛ ਕੁ ਦਿਨਾਂ ਦੇ ਵਿੱਚ ਹੀ, ਆਉਣ ਵਾਲੇ ਦਿਨਾਂ 'ਚ 4 ਤੋਂ 5 ਦਿਨਾਂ ਦੇ ਵਿੱਚ ਇਹ ਕੰਮ ਹੋ ਜਾਣਗੇ ਜੀ।